ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਲੀਡਰ ਪੱਬਾਂ ਭਾਰ ਹੋਏ ਹੋਏ ਨੇ। ਵਿਰੋਧੀ ਪਾਰਟੀਆਂ ਇੱਕ ਦੂਜੇ ਤੇ ਵੱਡੇ ਸਵਾਲ ਚੁੱਕ ਰਹੀਆਂ ਨੇ। ਪ੍ਰਤਾਪ ਬਾਜਵਾ ਦੇ ਬਿਆਨਾਂ ਨੇ ਸਿਆਸਤ 'ਚ ਹਨੇਰੀ ਲਿਆ ਦਿੱਤੀ ਹੈ, ਜਿਸ ਨੂੰ ਸੁਣ ਕੇ ਵਿਰੋਧੀ ਪਾਰਟੀਆਂ ਦੇ ਲੂੰ ਕੰਡੇ ਖੜੇ ਹੋ ਜਾਣਗੇ।
ਤਰਨਤਾਰਨ ਦਾ ਜ਼ਿਲ੍ਹਾ ਅਸੀਂ ਬਣਾਇਆ। ਇਹ ਛੋਟਾ ਜਿਹਾ ਕਸਬਾ ਮੈਂ ਦੋਨਾਂ ਦਿਨਾਂ ਚ ਆਉਂਦਾ ਰਿਹਾ, ਕਸਬਾ ਸੀ। ਹੁਣ ਕੋਈ ਸ਼ਕਲ ਇਹਦੀ ਨਿਕਲੀ ਹੈ ਤਰਨਤਾਰਨ ਦੀ। ਹੁਣ ਸ਼ਹਿਰ ਲੱਗਣਾ ਸ਼ੁਰੂ ਹੋ ਗਿਆ, ਚੰਗੀਆਂ ਦੁਕਾਨਾਂ ਸ਼ੁਰੂ ਹੋ ਗਈਆਂ, ਚੰਗੇ ਸ਼ੋਰੂਮ ਬਣ ਗਏ, ਕਾਰੋਬਾਰ ਇੱਥੇ ਸ਼ੁਰੂ ਹੋ ਗਿਆ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਏ, ਸਾਡੇ ਜਦੋਂ ਬੱਚੇ ਸਵੇਰੇ ਸਕੂਲ ਜਾਂ ਕਾਲਜ ਜਾਂ ਯੂਨੀਵਰਸਿਟੀ ਜਾਂਦੇ, ਸਾਨੂੰ ਫਿਕਰ ਨਾ ਹੋਏ ਕਿ ਸਵੇਰੇ ਗਏ, ਆਰਾਮ ਨਾਲ ਸ਼ਾਮ ਨੂੰ ਆ ਜਾਣਗੇ, ਤੇ ਫਿਰ ਤਾਂ ਕਾਂਗਰਸ ਤੋਂ ਇਲਾਵਾ ਵੋਟ ਪਾਉਣ ਦਾ ਕਿਸੇ ਦਾ ਹੋਰ ਹੱਕ ਹੈ। ਇੱਕ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸਰਦਾਰ ਜੀ, ਅੰਗਰੇਜ਼ੀ ਵਿੱਚ ਐਮਐਲਏ ਨੂੰ ਕਹਿੰਦੇ ਨੇ ਲਾਅ ਮੇਕਰਸ, ਕਾਨੂੰਨ ਬਣਾਉਣ ਵਾਲੇ। ਵਿਧਾਨ ਸਭਾ ਉਹ ਸਭਾ ਜਿੱਥੇ ਕਾਨੂੰਨ ਬਣਦਾ। ਕਾਨੂੰਨ ਤੋੜਨ ਵਾਲਿਆਂ ਵਾਸਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ, ਸਾਡੇ ਸੰਵਿਧਾਨ ਨੇ ਜਿਹੜੇ ਲੋਕ ਕਾਨੂੰਨ 'ਚ ਵਿਸ਼ਵਾਸ ਨਹੀਂ ਕਰਦੇ, ਜਿਹੜੇ ਸਾਡੇ ਦੇਸ਼ ਦੇ ਝੰਡੇ ਵਿੱਚ ਵਿਸ਼ਵਾਸ ਨਹੀਂ ਕਰਦੇ, ਜਿਹੜੇ ਸਾਡੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ, ਜਿਹੜੇ ਸ਼ਾਂਤੀ 'ਚ ਵਿਸ਼ਵਾਸ ਨਹੀਂ ਕਰਦੇ, ਮੇਰੇ ਵੀਰੋ, ਉਹਨਾਂ ਵਾਸਤੇ ਸਾਡੀ ਕਨਸਟੀਟਿਊਸ਼ਨ ਨੇ ਇੱਕ ਵੱਖਰਾ ਹਾਊਸ ਪ੍ਰੋਵਾਈਡ ਕੀਤਾ। ਉਹਨਾਂ ਨੂੰ ਵੀ ਇੱਕ ਦਿੱਤਾ ਕਿ ਜਿਹਨੇ ਕਾਨੂੰਨ ਤੋੜਨਾ ਉਹਦੇ ਵਾਸਤੇ ਵੱਖਰਾ ਹਾਊਸ ਹੈ, ਤੁਸੀਂ ਉੱਥੇ ਜਾਓ। ਇਹ ਤਾਂ ਕਾਨੂੰਨ ਬਣਾਉਣ ਵਾਲਿਆਂ ਵਾਸਤੇ। ਕਿਰਪਾ ਕਰਕੇ ਇੰਨਾ ਕੁ ਫਰਕ ਜ਼ਰੂਰ ਸਮਝੋ। ਇਹ ਹਾਊਸ ਉਹਨਾਂ ਵਾਸਤੇ ਨਹੀਂ ਜਿਹੜੇ ਲੋਕਾਂ ਦੇ ਕੰਨਾਂ ਨੂੰ ਟੈਲੀਫੋਨ ਲਾ ਕੇ ਡਰਾਉਂਦੇ ਤੇ ਧਮਕਾਉਂਦੇ। ਇਹ ਉਹਨਾਂ ਲੋਕਾਂ ਵਾਸਤੇ ਨਹੀਂ ਜਿਹੜੇ ਜ਼ਿੰਦਗੀ ਦੀ ਕੋਈ ਕਦਰ ਹੀ ਨਹੀਂ ਸਮਝਦੇ। ਜਿਹੜੇ ਲੋਕ ਜ਼ਿੰਦਗੀ ਦੀ ਕਦਰ ਸਮਝਦੇ ਨੇ, ਜਿਹੜੇ ਸ਼ਾਂਤੀ ਵਿੱਚ ਵਿਸ਼ਵਾਸ ਰੱਖਦੇ ਨੇ, ਜਿਹੜੇ ਚਾਹੁੰਦੇ ਕਿ ਸਾਡਾ ਏਰੀਆ ਪ੍ਰਫੁੱਲਤ ਹੋਏ, ਮੇਰੇ ਵੀਰੋ, ਉਹਨਾਂ ਵਾਸਤੇ ਇੱਕੋ ਵਿਕਲਪ ਹੈ, ਉਹ ਕਾਂਗਰਸ ਹੈ, ਹੋਰ ਕੋਈ ਜਮਾਤ ਨਹੀਂ। ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ, ਕਾਂਗਰਸ ਨੂੰ ਵੋਟ ਪਾਓ, ਕਾਮਯਾਬ ਕਰੋ। ਤੁਸੀਂ ਆਪਣੇ ਆਪ ਹੀ ਵੇਖੋ, ਇਸ ਸਾਲ 'ਚ ਹੀ ਟੈਲੀਫੋਨ ਘਟ ਜਾਣਗੇ। ਤੇ ਜਿੱਦਣ ਤੁਹਾਡੀ ਸਰਕਾਰ ਬਣੇਗੀ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਪਹਿਲੇ ਮਹੀਨੇ ਤੋਂ ਬਾਅਦ ਜੇ ਕਿਸੇ ਦਾ ਫੋਨ ਆ ਜਾਏਗਾ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਨੀਵੀਂ ਜਗ੍ਹਾ ਪਾਏਗਾ। ਇਹ ਸਾਡੀ ਗੱਲ ਤੇ ਵਿਸ਼ਵਾਸ ਕਰੋ। ਪੰਜਾਬ ਦੇ ਵਿੱਚ ਅੱਗੇ ਵੀ ਜੇ ਗਿੱਧੇ ਜਾਂ ਭੰਗੜੇ ਪੈਣੇ ਸ਼ੁਰੂ ਹੋਏ ਨੇ ਜਾਂ ਚਿਹਰਿਆਂ ਤੇ ਰੌਣਕ ਆਈ ਹੈ ਜਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਡੀਜੇ ਵੱਜਣੇ ਸ਼ੁਰੂ ਹੋਏ ਨੇ ਜਾਂ ਇੱਥੇ ਸ਼ੈਲਰ ਚੱਲੇ ਨੇ ਜਾਂ ਇੱਥੇ ਇੰਡਸਟਰੀ ਚੱਲੀ ਹੈ, ਤੇ ਕੱਲੀ ਕਾਂਗਰਸ ਦੀ ਦੇਣ ਸੀ। ਅੱਜ ਵੀ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਵੋਟ ਤੇ ਤੁਸੀਂ ਪਾਣੀ, ਜਦੋਂ ਵੋਟ ਪਾਣੀ ਕੱਲੇ ਤੁਸੀਂ ਹੋਣਾ ਤੇ ਜਾਂ ਮਸ਼ੀਨ ਉੱਥੇ ਹੋਣੀ।
ਕੋਈ ਟੈਲੀਫੋਨ ਕੰਨਾਂ ਨੂੰ ਲਾਉਣ ਵਾਲਾ ਉੱਥੇ ਨਹੀਂ ਖਲੋਤਾ ਹੋਣਾ। ਕਿਰਪਾ ਕਰੋ, ਸਾਰੇ ਹੀ ਸਾਥੀਆਂ ਇਹ ਗੁਜ਼ਾਰਿਸ਼ ਕਰੋ ਤਰਨਤਾਰਨ ਨੂੰ, ਇਹਦਾ ਬਹੁਤ ਵੱਡਾ ਸੰਦੇਸ਼ ਹੈ ਨੈਸ਼ਨਲ ਲੈਵਲ ਤੇ ਜਾਂਦਾ। ਕੁਦਰਤੀ ਸਰਕਾਰੀਆ ਸਾਹਿਬ, ਇਸ ਤੋਂ ਪਹਿਲੇ ਤੇ ਲੋਕਾਂ ਦੇ ਹੱਥ 'ਚ ਫਤਵਾ ਨਹੀਂ ਸੀ, ਹੁਣ ਪਹਿਲੀ ਵਾਰ ਕੁਦਰਤੀ ਫਤਵਾ ਵੋਟਾਂ ਦੇ ਜ਼ਰੀਏ ਤੁਹਾਡੇ ਕੋਲ ਕਿ ਅਸੀਂ ਤਰਨਤਾਰਨ ਨੂੰ ਜੋ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਨੇ ਹਾਲ ਬਣਾਏ ਨੇ, ਕੀ ਅਸੀਂ ਉਹ ਬਣਾਉਣਾ ਚਾਹੁੰਦੇ ਹਾਂ? ਕਿ ਅਸੀਂ ਇਸ ਖਿੱਤੇ ਨੂੰ ਇੱਕ ਵਾਰ ਫੇਰ ਦੇਖੋ, ਸਾਡੀ ਸੋਚ ਇਹ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਅਸੀਂ ਜਿਹੜਾ ਤੁਹਾਡਾ ਵਾਹਗੇ ਦਾ ਬਾਰਡਰ ਹੈ ਖੁਲਾਉਣਾ, ਅਸੀਂ ਇੱਥੇ ਟ੍ਰੇਡ ਜਿਹੜੀ ਹੈ, ਵਪਾਰ ਜਿਹੜਾ ਹੈ, ਇਹ ਅਸੀਂ ਏਸ਼ੀਆ ਦੇ ਨਾਲ ਤੇ ਯੂਰਪ ਨਾਲ ਸ਼ੁਰੂ ਕਰਾਉਣਾ। ਹਜ਼ਾਰਾਂ ਟਰੱਕ ਰੋਜ਼ ਯੂਰਪ ਤੋਂ ਤੇ ਏਸ਼ੀਆ ਚੋਂ ਹਿੰਦੁਸਤਾਨ ਚ ਆਉਣਗੇ, ਹਜ਼ਾਰਾਂ ਟਰੱਕ ਹਿੰਦੁਸਤਾਨ ਦੇ ਏਸ਼ੀਆ ਤੇ ਯੂਰਪ ਵਿੱਚ ਜਾਣਗੇ।